ਧੂਰੀ ਦੇ ਕੱਕੜਵਾਲ ਚੌਂਕ ਵਿੱਚ ਸਥਿਤ ਸ਼ਰਮਾ ਨਰਸਿੰਗ ਹੋਮ 'ਚ ਹੋਈ ਲੁੱਟ ਦੀ ਵੱਡੀ ਵਾਰਦਾਤ ਨੂੰ ਪੰਜ ਨਕਾਬਪੋਸ਼ਾਂ ਨੇ ਡਾਕਟਰ ਅਤੇ ਉਹਨਾਂ ਦੀ ਪਤਨੀ ਨੂੰ ਬੰਧਕ ਬਣਾ ਕੇ ਦਿੱਤਾ ਘਟਨਾ ਨੂੰ ਅੰਜਾਮ। ਧੂਰੀ ਸਹਿਰ ਵਿੱਚ ਲਗਾਤਾਰ ਹੋ ਰਹੀਆਂ ਨੇ ਚੋਰੀਆਂ ਦੀਆਂ ਵਾਰਦਾਤਾਂ। ਕਾਗਰਸ ਦੇ ਯੂਥ ਆਗੂ ਸ਼ੁਭਮ ਸ਼ਰਮਾ ਸੂਬੀ ਨੇ ਕੀਤੀ ਕਾਨਫਰੰਸ। ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਖਾਸ ਰਿਪੋਰਟ।
ਦੇ ਨੇੜੇ ਚੋਰੀਆਂ ਹੋ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੀ ਕਹਿਣਾ?
ਇਹ ਬੜੀ ਮੰਦਭਾਗੀ ਗੱਲ ਹੈ ਜੀ। ਦੇਖੋ, ਸਾਡੇ ਧੂਰੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਔਰ ਉਹ ਅਲੱਗ-ਅਲੱਗ ਮੁਹੱਲਿਆਂ ਵਿੱਚ ਕਹਿ ਲਓ, ਅਲੱਗ-ਅਲੱਗ ਏਰੀਆ ਵਿੱਚ ਕਹਿ ਲਓ, ਦਿਨ ਦਿਹਾੜੇ, ਰਾਤ ਨੂੰ, ਸਾਰੇ ਟਾਈਮਸ ਚੋਰੀਆਂ ਹੋ ਰਹੀਆਂ ਨੇ। ਔਰ ਪੁਲਿਸ ਨੂੰ ਮੈਂ ਹੈਰਾਨ ਹੈ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਲਾਕਾ ਹੋਣ ਦੇ ਨਾਤੇ ਇੱਥੇ ਮੁਸਤੈਦੀ ਕਿਉਂ ਨਹੀਂ ਕੀਤੀ ਜਾਂਦੀ, ਉਰੇ ਪੁਲਿਸ ਵੱਲੋਂ ਚੌਕਸ ਕਿਉਂ ਨਹੀਂ ਕਰੀ ਜਾ ਰਹੀ? ਕਿਉਂਕਿ ਸਾਰੇ ਵਰਗ ਹੁਣ ਦੇਖੋ, ਡਾਕਟਰ ਸਾਹਿਬ ਇੱਕ ਸੀਨੀਅਰ ਸਿਟੀਜ਼ਨ ਨੇ ਔਰ ਐਦਾਂ ਦਾ ਪਿੱਲਰ ਨੇ ਅ, ਸਾਡੇ ਸੁਸਾਇਟੀ ਦਾ ਜਿਨ੍ਹਾਂ ਦੀ ਅੱਧੀ ਰਾਤ ਨੂੰ ਲੋੜ ਪੈ ਸਕਦੀ ਹੈ। ਔਰ ਇਹਨਾਂ ਦੇ ਨਾਲ ਜੋ ਕੱਲ੍ਹ ਪਿੱਛੇ ਜੇ ਦੋ ਤਿੰਨ ਦਿਨ ਪਹਿਲਾਂ ਘਟਨਾ ਹੋਈ ਹੈ, ਉਹ ਬਹੁਤ ਮੰਦਭਾਗੀ ਹੈ ਜੀ। ਇਹਨਾਂ ਦੇ ਘਰੇ ਕਿਵੇਂ ਹਮਲਾਵਰ ਵੜੇ, ਕਿਵੇਂ ਇਹਨਾਂ ਨੂੰ ਅੰਦਰ ਇਹਨਾਂ ਤੇ ਹਮਲਾ ਕਰਕੇ ਘਰੋਂ ਲੁੱਟ ਖਸੁੱਟ ਕਰਕੇ ਗਏ ਹੈ, ਉਹ ਬੜੀ ਮੰਦਭਾਗੀ ਗੱਲ ਹੈ ਜੀ। ਔਰ ਨਾਲ ਹੀ ਸਾਡੇ ਉਰੇ ਅ, ਮਾਨਯੋਗ ਵਿਜੇ ਬਾਬਾ ਜੀ ਬੈਠੇ ਹੈ, ਇਹਨਾਂ ਦੇ ਪੀਰ ਖਾਨੇ ਵਿੱਚ ਦਿਨ ਦਿਹਾੜੇ ਦੁਪਹਿਰੇ, ਨਾਲੇ ਆਪਾਂ ਕਹਿ ਲਈਏ ਦੁਪਹਿਰੇ ਤਾਂ ਹਜ਼ਾਰ ਬੰਦਾ ਫਿਰਦਾ ਜੀ ਗਲੀ ਮੁਹੱਲਿਆਂ ਦੇ ਵਿੱਚ, ਉੱਥੇ ਇੱਕ ਵਜੇ ਅੰਦਰ ਵੜ ਕੇ ਸੀਸੀਟੀਵੀ ਦੀ ਰਿਕਾਰਡਿੰਗ ਆ ਬਕਾਇਦਾ, ਕਿਵੇਂ ਗੋਲਕ ਚੱਕਿਆ ਗਿਆ, ਕਿਵੇਂ ਸਾਡੇ ਵਿਜੇ ਜੀ ਆਹ ਖੜੇ ਆ ਜੀ, ਇੱਧਰ ਖੜੇ ਆ ਵਿਜੇ ਜੀ, ਇਹਨਾਂ ਦੇ ਘਰੇ ਚੋਰੀ ਕੀਤੀ ਗਈ। ਉੱਪਰ ਜਿੱਥੇ ਆਪਣਾ ਥਰਡ ਫਲੋਰ ਤੋਂ ਇਹਨਾਂ ਦੇ ਬੰਦੇ ਥੱਲੇ ਉਤਰਦੇ ਆ ਜੀ ਘਰੇ, ਉੱਥੋਂ ਆ ਕੇ ਇਹਨਾਂ ਦੇ ਘਰੋਂ ਡੇਢ ਦੋ ਲੱਖ ਦੀ ਚੋਰੀ ਕੀਤੀ ਜਾਂਦੀ ਹੈ। ਕਲਸੀ ਸਾਹਿਬ ਸਾਡੇ ਡਾਕਟਰ, ਇਹ ਸਾਰੇ ਸਾਡੇ ਮਾਨਯੋਗ ਸਿਟੀਜ਼ਨਸ ਨੇ ਜੀ ਧੂਰੀ ਦੇ। ਅਗਰ ਇਹ ਲੋਕ ਸੇਫ ਨਹੀਂ ਹੈ ਤਾਂ ਮੈਂ ਸਮਝਦਾ ਕਿ ਇੱਕ ਆਮ ਘਰ ਦਾ ਵਿਅਕਤੀ ਕਿਹੜਾ ਸੇਫ ਹੈ? ਇਸ ਮਾ- ਮੁੱਦੇ ਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਸ਼ਹਿਰ ਦੀਆਂ ਸਾਰੇ ਜਥੇਬੰਦੀਆਂ ਨੂੰ ਨਾਲ ਲੈ ਕੇ, ਚਾਹੇ ਵਪਾਰ ਮੰਡਲ ਨੇ, ਚਾਹੇ ਉਹ ਮੈਡੀਕਲ ਐਸੋਸੀਏਸ਼ਨ ਹੈ, ਚਾਹੇ ਉਹ ਇੰਡਸਟਰੀ ਚੈਂਬਰ ਹੈ, ਸਭ ਨੂੰ ਨਾਲ ਲੈ ਕੇ ਅਸੀਂ ਇੱਕ ਪਲੇਟਫਾਰਮ ਤੇ ਆਉਣਾ ਵੀ ਯਾਰ ਜੇ ਅਸੀਂ ਸੇਫ ਨਹੀਂ ਹੈਗੇ, ਕਿਉਂਕਿ ਅੱਜ ਤੱਕ ਇਹ ਧੂਰੀ ਵਿੱਚ ਕਿਸੇ ਨੇ ਨਾ ਦੇਖਿਆ ਸੀ ਨਾ ਸੁਣਿਆ ਸੀ। ਇਹ ਅੱਗੇ ਬਾਰਡਰ ਵਾਲੇ ਹਲਕਿਆਂ 'ਚ ਹੁੰਦਾ ਸੀਗਾ ਜੀ, ਤਰਨਤਾਰਨ ਦੇ ਹਲਕਿਆਂ ਵਿੱਚ, ਉਧਰਲੇ ਏਰੀਆ ਦੇ ਵਿੱਚ ਹੁੰਦਾ ਸੀ ਵੀ ਭਾਈ ਘੁਸਪੈਠੀ ਵੜ ਗਏ ਆ ਤਾਂ ਉੱਥੇ ਚੋਰੀਆਂ ਹੁੰਦੀਆਂ ਦਿਨ ਦਿਹਾੜੇ। ਅੱਜ ਉਹ ਧੂਰੀ 'ਚ ਵੀ ਹੋਣ ਲੱਗੀਆਂ। ਤੇ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਚੀਜ਼ ਲਈ ਮਾਨਯੋਗ ਐਸਐਸਪੀ ਸਾਹਿਬ ਕੋਲ ਵੀ ਜਾਵਾਂਗੇ ਔਰ ਐਸਐਚਓ, ਡੀਐਸਪੀ ਧੂਰੀ, ਐਸਡੀਐਮ ਸਾਹਿਬ ਕੋਲ, ਸਭ ਕੋਲ ਅਸੀਂ ਜਾਵਾਂਗੇ ਔਰ ਕਵਾਂਗੇ ਕਿ ਤੁਸੀਂ ਤੁਸੀਂ ਆਪਣੇ ਉਰੇ ਜਾਂ ਤਾਂ ਨੰਬਰ ਆਫ ਪੁਲਿਸ ਦੇ ਵਧਾ ਦਿਓ।
ਕਿਉਂਕਿ ਜਦੋਂ ਅਸੀਂ ਪਿੱਛੇ ਜੇ ਗੱਲ ਕਰੀ ਸੀ, ਮਾਨਯੋਗ ਐਸਐਚਓ ਉਦੋਂ ਸਰਬਜੀਤ ਸਿੰਘ ਸਨ, ਉਹਨਾਂ ਨਾਲ ਗੱਲ ਕਰੀ ਸੀ, ਉਹ ਕਹਿੰਦੇ ਸਾਡੇ ਕੋਲ ਬੰਦਿਆਂ ਦੀ ਕਮੀ ਹੈ। ਉਹਨਾਂ ਨੇ ਸਰਕਾਰੀ ਹਸਪਤਾਲ ਵਿੱਚ ਸਾਡੇ ਉਰੇ ਵਾਸੂਦੇਵ ਆਰਿਆ ਜੀ ਦੇ ਬੇਟੇ ਤੇ ਹਮਲਾ ਹੋਇਆ ਸੀ, ਉਦੋਂ ਉਹਨਾਂ ਨੇ ਸਾਨੂੰ ਕਿਹਾ ਸੀ ਪਬਲਿਕਲੀ ਕਿ ਸਾਡੇ ਕੋਲੇ ਨੰਬਰ ਆਫ ਪੁਲਿਸ ਬਹੁਤ ਘੱਟ ਹੈ। ਔਰ ਅੱਜ ਅਸੀਂ ਆ ਮਾਨਯੋਗ ਜਿਹੜੇ ਹੁਣ ਨਵੇਂ ਐਸਐਚਓ ਦੋ ਚਾਰ ਦਿਨ ਪਹਿਲਾਂ ਉਰੇ ਆਏ ਹੈ ਟਰਾਂਸਫਰ ਹੋ ਕੇ, ਉਹਨਾਂ ਨੂੰ ਵੀ ਕਵਾਂਗੇ ਵੀ ਯਾਰ ਸਾਡੇ ਧੂਰੀ ਵਿੱਚ ਜੇ ਸੀਐਮ ਸਾਹਿਬ ਨੂੰ ਕਹੋ ਵੀ ਉਰੇ ਜਾਂ ਤਾਂ ਪੁਲਿਸ ਦੀ ਨੰਬਰਸ ਵਧਾਉਣ ਜਾਂ ਉਰੇ ਸਾਡੀ ਪੁਲਿਸ ਵਾਲਿਆਂ ਨੂੰ ਸਾਨੂੰ ਸਾਡੇ ਲੋਕਾਂ ਨੂੰ ਸੇਫ ਮਹਿਸੂਸ ਕਰਾਉਣ। ਅਗਰ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਜਿਵੇਂ ਵੀ ਸ਼ਹਿਰ ਵਾਸੀ, ਜਿਵੇਂ ਵੀ ਸਾਰੇ ਜਥੇਬੰਦੀਆਂ ਦੇ ਲੋਕ ਆਗੂ ਸਾਹਿਬਾਨ ਆਖਣਗੇ, ਅਸੀਂ ਉਹ ਸਟੈਪ ਚੱਕਾਂਗੇ ਜੀ।
ਸ਼ੁਭ ਜੀ, ਕਈ ਦਿਨਾਂ ਤੋਂ, ਮਤਲਬ ਕਿ ਪਿਛਲੇ ਲੰਬੇ ਸਮੇਂ ਤੋਂ ਚੋਰੀਆਂ ਦਾ ਲਗਾਤਾਰ ਵਾਧਾ ਰਿਹਾ ਹੈ।
ਜੀ।
ਮੀਟਿੰਗਾਂ ਵੀ ਕੀਤੀਆਂ, ਤੁਹਾਡੇ ਵੱਲੋਂ ਵੀ ਪਹਿਲਾਂ ਵੀ ਕਿਹਾ ਗਿਆ, ਪਰ ਹਾਲ ਤੱਕ ਕੋਈ ਉਸ ਤਰ੍ਹਾਂ ਨਹੀਂ, ਮੁੱਦਾ ਉੱਥੇ ਦਾ ਉੱਥੇ ਹੀ ਹੈ। ਇਸ ਨੂੰ ਲੈ ਕੇ ਅੱਗੇ ਸੰਘਰਸ਼ ਕਿਵੇਂ ਕੀਤਾ ਜਾਏਗਾ?
ਨਹੀਂ ਦੇਖੋ, ਇਹ ਮੈਂ ਹੈਰਾਨੀ ਹੈ ਜੀ, ਜਿਵੇਂ ਡਾਕਟਰ ਸਾਹਿਬ ਨੇ ਬਾਹਰ ਵੀ ਬਿਆਨ ਦਿੱਤਾ ਕਿ ਚਾਲੀ ਸਾਲਾਂ 'ਚ ਪਹਿਲੀ ਵਾਰ ਇਹ ਚੀਜ਼ ਹੋਈ ਹੈ। ਔਰ ਇਸੇ ਤਰ੍ਹਾਂ ਹੀ ਮਤਲਬ ਰਾਤ ਹੁਣੀ ਜਸਟ ਮੈਨੂੰ ਤੁਹਾਡੀ ਪੀਸੀ ਤੋਂ ਪਹਿਲਾਂ ਪੰਜ ਮਿੰਟ ਪਹਿਲਾਂ ਫੋਨ ਆਇਆ, ਸਾਡੇ ਸਰਕਾਰੀ ਹਸਪਤਾਲ ਦੇ ਸਾਹਮਣੇ ਦੁਕਾਨ ਹੈ ਅਗਰਵਾਲ ਮੈਡੀਕਲ, ਉਹਦੇ ਵੀ ਚੋਰੀ ਹੋ ਗਈ ਜੀ। ਕੱਲ ਰਾਤ ਦੀ ਗੱਲ ਹੈ, ਪਰਸੋਂ ਦੀ ਗੱਲ ਹੈ, ਬਾਗੜੀਆਂ ਰੋਡ ਤੇ ਇੱਕ ਮੁੰਡਾ ਜਸਵਿੰਦਰ ਹੈ, ਉਹਦੀਆਂ ਲੱਤਾਂ ਤੋੜ ਕੇ ਉਹ ਤੋਂ ਪੈਸੇ ਦੀ ਪੈਸੇ ਖੋਏ ਗਏ। ਔਰ ਜਿਹੜੇ ਬੰਦਿਆਂ ਨੇ ਉਹ ਚੀਜ਼ ਕੀਤੀ ਹੈ, ਉਹ ਪੰਦਰਾਂ ਦਿਨ ਪਹਿਲਾਂ ਬਘੇਲ ਵਕੀਲ ਸਾਹਿਬ ਦੇ ਹਮਲਾ ਕਰਕੇ ਗਏ ਸਨ ਔਰ ਉਦੋਂ ਪਰਚਾ ਹੋਇਆ ਸੀ, ਉਹ ਜ਼ਮਾਨਤ ਤੇ ਬਾਹਰ ਆ ਕੇ ਉਹਨਾਂ ਨੇ ਫੇਰ ਕਾਰਵਾਈ ਕਰੀ। ਮੈਂ ਹੈਰਾਨ ਆ ਵੀ ਐਦਾਂ ਦੇ ਸਿਸਟਮ ਤੇ ਵੀ ਜਿਹੜਾ ਚੋਰੀ ਅਪਰਾਧ ਕਰਕੇ ਪਹਿਲਾਂ ਭੱਜਿਆ ਹੈ, ਉਹਨੂੰ ਅਸੀਂ ਕਿਉਂ ਨਹੀਂ ਨੱਥ ਪਾਉਂਦੇ? ਕਿਉਂ ਐਦਾਂ ਦੇ ਲੋਕ ਖੁੱਲੇ ਘੁੰਮ ਰਹੇ ਹੈ? ਕਿਉਂ ਬੇਰੁਜ਼ਗਾਰੀ ਕਾਰਨ, ਕਿਉਂ ਨਸ਼ੇ ਕਾਰਨ ਇਹ ਚੀਜ਼ਾਂ ਵਾਪਰ ਰਹੀਆਂ? ਇਹ ਜੇ ਅੱਜ ਇਹਨਾਂ ਦੇ ਹੋ ਗਿਆ, ਕੱਲ ਕਿਸੇ ਦੇ ਵੀ ਹੋ ਸਕਦਾ ਹੈ। ਔਰ ਇਕੱਤੀ ਤਰੀਕ ਨੂੰ ਮੈਂ ਤੁਹਾਨੂੰ ਆਪਦੀ ਅੱਖੀ ਤੇ ਗੱਲ ਦੱਸਦਾ, ਮੇਰੇ ਘਰ ਦੇ ਸਾਹਮਣੇ ਇੱਕ ਦਾਰੂ ਦਾ ਠੇਕਾ ਹੈ ਜੀ, ਉਹ ਉੱਥੇ ਬੰਦੇ ਤਲਵਾਰਾਂ ਦੇ ਨਾਲ ਉਹ ਵਿਅਕਤੀ ਨੂੰ ਮਾਰ ਕੇ ਗਏ ਹੈ, ਉਹਦੀਆਂ ਲੱਤਾਂ ਬਾਹਾਂ ਤੋੜ ਕੇ, ਉਹ ਤੋਂ ਮੋਬਾਈਲ ਖੋਹ ਕੇ, ਦਾਰੂ ਵਾਲੇ ਪੈਸੇ ਉੱਥੋਂ ਫੜ ਕੇ ਗੱਲੇ ਚੋਂ ਕੱਢ ਕੇ ਇਕੱਤੀ ਤਰੀਕ ਨੂੰ ਭੱਜੇ ਹੈ ਜੀ। ਪਰ ਪ੍ਰਸ਼ਾਸਨ ਦੇ ਮੈਨੂੰ ਨਹੀਂ ਪਤਾ ਕੀ ਕੰਨ ਤੇ ਜੂੰ ਕਿਉਂ ਨਹੀਂ ਸਰਕ ਰਹੀ। ਔਰ ਆਹ ਤਮਾਮ ਸਾਰੇ ਸਾਥੀ ਖੜੇ ਹੈ, ਇਹ ਕੋਈ ਪੋਲੀਟੀਕਲ ਅੱਜ ਪੀਸੀ ਨਹੀਂ ਹੈ, ਇਹ ਸਮਾਜਿਕ ਤੌਰ ਤੇ ਧੂਰੀ ਦੇ ਨਾਗਰਿਕ ਹੋਣ ਤੇ ਸਾਰੇ ਜਥੇਬੰਦੀਆਂ ਵੱਲੋਂ ਇਹ ਕਰੀਆਂ ਜਾਣੀਆਂ, ਕਿਉਂਕਿ ਅਸੀਂ ਇਹਨੂੰ ਰੋਕਣਾ ਚਾਹੁੰਦੇ ਹਾਂ। ਅਗਰ ਅਸੀਂ ਮਹਿਸੂਸ ਸੇਫ ਆਪਦੇ ਲੋਕਾਂ ਨੂੰ ਨਹੀਂ ਕਰਾਵਾਂਗੇ ਤਾਂ ਹੋਰ ਕੌਣ ਕਰਾਵੇਗਾ? ਕਿਉਂਕਿ ਕੋਈ ਲੋਕ ਅੱਗੇ ਹੀ ਨਹੀਂ ਆ ਰਹੇ ਸਨ। ਵਪਾਰ ਮੰਡਲ ਨੂੰ ਵੀ ਅਸੀਂ ਸੁਨੇਹਾ ਲਾਵਾਂਗੇ, ਇੰਡਸਟਰੀ ਚੈਂਬਰਾਂ ਨੂੰ ਵੀ ਲਾਵਾਂਗੇ, ਸਾਰੇ ਜਥੇਬੰਦੀਆਂ ਨੂੰ ਲਾਵਾਂਗੇ, ਆਪਾਂ ਤਕੜੇ ਹੋ ਕੇ ਇੱਕ ਪਲੇਟਫਾਰਮ ਤੇ ਤਾਂ ਆਈਏ ਔਰ ਆ ਕੇ ਆਪਣੀ ਆਵਾਜ਼ ਬੁਲੰਦ ਕਰੀਏ।
ਅਗਲਾ ਸੰਘਰਸ਼ ਕੀ ਹੋਏਗਾ ਫਿਰ?
ਅਗਲਾ ਸੰਘਰਸ਼ ਸਾਰਿਆਂ ਨੂੰ ਨਾਲ ਲੈ ਕੇ ਹੋਵੇਗਾ ਜੀ, ਸਾਰਿਆਂ ਨੂੰ ਸਮਾਜਿਕ ਲੋਕਾਂ ਨੂੰ ਨਾਲ ਲੈ ਕੇ ਹੋਵੇਗਾ, ਜਿਵੇਂ ਸਾਰੇ ਆਗੂ ਸਾਹਿਬਾਨ ਕਹਿਣਗੇ। ਮੇਰੀ ਪਰਸਨਲ ਰਾਏ ਹੈ, ਜੇ ਇਸ ਚੀਜ਼ ਤੇ ਗੌਰ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਵੇਗੀ ਤਾਂ ਅਸੀਂ ਉੱਥੇ ਧਰਨਾ ਲਾਵਾਂਗੇ ਜੀ।
ਤੁਸੀਂ ਕੀ ਕਹੋਗੇ, ਸਮਾਜ ਸੇਵੀ ਤੌਰ ਤੇ ਤੁਸੀਂ ਕੰਮ ਕਰ ਰਹੇ ਹੋ, ਸ਼ਹਿਰ ਦੇ ਵਿੱਚ ਦਿਨ ਪਰ ਦਿਨ ਚੋਰੀਆਂ ਹੋ ਰਹੀਆਂ ਨੇ ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੀ ਕਹਿਣਾ?
ਇਹ ਬਹੁਤ ਮੰਦਭਾਗੀ ਘਟਨਾ ਹੈ ਜੀ। ਜਿਵੇਂ ਪਿਛਲੇ ਦਿਨੀ ਡਾਕਟਰ ਸਾਹਿਬ ਦੇ ਘਰੇ ਆ ਕੇ ਉਹਨਾਂ ਨਾਲ ਕੁੱਟਮਾਰ ਕਰਕੇ ਉਰੇ ਚੋਰੀ ਕੀਤੀ ਗਈ ਹੈ, ਇਹ ਬੜੀ ਸ਼ਰਮਨਾਕ ਗੱਲ ਹੈ। ਔਰ ਉੱਦਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵਿਜੇ ਬਾਬਾ ਜੀ ਹੋ ਗਏ, ਡਾਕਟਰ ਕਲਸੀ ਸਾਹਿਬ ਹੋ ਗਏ, ਵਿਜੇ ਜੀ ਹੋ ਗਏ ਔਰ ਤਮਾਮ ਇਹਨਾਂ ਦੇ ਕਈ ਸਾਥੀ ਨੇ ਜਿਨ੍ਹਾਂ ਦੇ ਘਰਾਂ ਵਿੱਚ, ਜਿਨ੍ਹਾਂ ਦੇ ਪੀਰਖਾਨੇ ਵਿੱਚ, ਜਿਵੇਂ ਵਿਜੇ ਜੀ ਦੇ ਚੋਰੀ ਹੋਈ ਹੈ, ਦਿਨ ਦਿਹਾੜੇ ਦੁਪਹਿਰੇ ਇੱਕ ਵਜੇ ਚੋਰ ਆਉਂਦਾ ਹੈ, ਕੈਮਰੇ ਦੀ ਰਿਕਾਰਡਿੰਗ ਹੁੰਦੀ ਹੈ, ਉਹ ਚੱਕ ਕੇ ਲੈ ਕੇ ਜਾਂਦੇ ਉੱਥੋਂ ਗੋਲਕ। ਬੜੀ ਸ਼ਰਮਨਾਕ ਗੱਲ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਮੈਂ ਕਈ ਜਗ੍ਹਾ ਬੇਨਤੀ ਕਰੀ ਹੈ, ਪਹਿਲਾਂ ਵੀ ਕਰੀ ਹੈ ਵੀ ਇਹ ਪੋਲੀਟੀਕਲ ਵੈਂਡਾਟੇ ਤੋਂ ਉੱਪਰ ਉੱਠ ਕੇ ਅੱਜ ਅਸੀਂ ਉਰੇ ਇਕੱਠੇ ਹੋਏ ਹਾਂ। ਸਾਡਾ ਕੋਈ ਰਾਜਨੀਤਿਕ ਮਹੱਤਵ ਨਹੀਂ ਹੈ। ਧੂਰੀ ਦੇ ਨਾਗਰਿਕ ਹੋਣ ਦੇ ਨਾਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਕਿ ਜਲਦੀ ਤੋਂ ਜਲਦੀ ਇਹ ਜਿਹੜੇ ਘੁਸਪੈਠ ਨੇ, ਜਿਹੜੇ ਇਹ ਚੋਰ ਨੇ, ਕਿਉਂਕਿ ਨਸ਼ਾ ਵੱਧ ਰਿਹਾ ਜੀ ਔਰ ਨਸ਼ੇ ਕਰਕੇ ਚੋਰੀਆਂ ਵੱਧ ਰਹੀਆਂ ਨੇ, ਔਰ ਇਹਨਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਅਸੀਂ ਅਗਲਾ ਸਟੈਪ ਸਾਰੇ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ, ਸ਼ਹਿਰ ਦੇ ਵਪਾਰ ਮੰਡਲ ਨੂੰ ਨਾਲ ਲੈ ਕੇ, ਇੰਡਸਟਰੀ ਚੈਂਬਰ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਇੱਕ ਇੱਦਾਂ ਦਾ ਧਰਨਾ ਕਹਿ ਲਓ, ਇੱਦਾਂ ਦਾ ਅਗਲਾ ਸਟੈਪ ਚੱਕਾਂਗੇ ਤਾਂ ਕਿ ਸਾਡੇ ਲੋਕਾਂ ਨੂੰ ਸੇਫ ਮਹਿਸੂਸ ਕਰਾਇਆ ਜਾਵੇ ਜੀ।
ਮੁੱਖ ਮੰਤਰੀ ਦੇ ਸ਼ਹਿਰ 'ਚ ਇੱਕ ਹਫ਼ਤੇ ਦੇ ਵਿੱਚ ਇੰਨੀਆਂ ਚੋਰੀਆਂ ਹੋਣਾ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੁੱਖ ਮੰਤਰੀ ਆਪ ਤਾਂ ਬਾਹਰ ਬੈਠੇ ਆ ਜੀ, ਉਹ ਤਾਂ ਆਪ ਮੈਲਬੌਰਨ ਆਸਟ੍ਰੇਲੀਆ ਗਏ ਹੋਏ ਆ, ਉਹਨਾਂ ਨੇ ਧੂਰੀ ਤੋਂ ਕੀ ਲੈਣਾ? ਵੋਟਾਂ ਵੇਲੇ ਆਉਂਦੇ ਨੇ ਸਾਹਿਬ, ਉਹਨਾਂ ਨੇ ਸਾਡੇ ਲੋਕਾਂ ਤੋਂ ਕੀ ਲੈਣਾ? ਕੀੜੇ ਮਕੌੜੇ ਸਾਨੂੰ ਸਮਝਦੇ, ਕਿਉਂਕਿ ਬਦਲਾਅ ਦੇ ਨਾਂ ਤੇ ਵੋਟਾਂ ਪਈਆਂ ਸਨ। ਔਰ ਡਾਕਟਰ ਸਾਹਿਬ ਨੇ ਇੱਕ ਬਿਆਨ ਕਿਹਾ ਵੀ ਚਾਲੀ ਸਾਲਾਂ ਵਿੱਚ ਮੈਂ ਪਹਿਲੀ ਵਾਰੀ ਐਦਾਂ ਦੇ ਹਾਲਾਤ ਦੇਖੇ ਹੈ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇੱਕ ਵਾਰੀ ਗੌਰ ਕਰਨ ਸਾਡੇ ਸ਼ਹਿਰ ਤੇ, ਔਰ ਪ੍ਰਸ਼ਾਸਨ ਨੂੰ ਬੇਨਤੀ ਹੈ, ਖਾਸ ਤੌਰ ਤੇ ਐਸਐਚਓ ਸਾਹਿਬ ਸਿਟੀ ਨੂੰ, ਸਾਡੇ ਮਾਨਯੋਗ ਐਸਐਸਪੀ ਸੰਗਰੂਰ ਨੂੰ, ਕਿ ਉਰੇ ਆ ਕੇ ਇੱਕ ਵਾਰ ਗੌਰ ਕਰਨ ਵੀ ਚੱਲ ਕੀ ਰਿਹਾ, ਵੀ ਐਦਾਂ ਦੀਆਂ ਵਾਰਦਾਤਾਂ ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ।
ਸ਼ਰਮਾ ਜੀ, ਕਿੰਨੇ ਕਿੰਨੇ ਵਜੇ ਦਾ ਵਕਤ ਸੀ, ਕਿਸ ਤਰ੍ਹਾਂ ਚੋਰੀ ਹੋਈ ਪਤਾ ਲੱਗਿਆ?
ਮੇਰੀ ਦੋ ਤਰੀਕ ਨੂੰ ਜੀ ਸਵਾ ਇੱਕ ਵਜੇ ਤੋਂ ਲੈ ਕੇ ਸਵਾ ਦੋ ਵਜੇ ਤੱਕ ਮੇਰੇ ਲੋਕ ਮੇਰੇ ਘਰ 'ਚ ਵੜੇ ਨੇ। ਹਾਂਜੀ, ਉਹਨਾਂ ਨੇ ਮੇਰੇ 'ਤੇ ਵਾਰਦਾਤ ਕੀਤੀ ਅਤੇ ਮੇਰੇ ਤੋਂ ਪੰਜਾਹ ਹਜ਼ਾਰ ਰੁਪਏ ਨਕਦੀ ਅਤੇ ਚਾਰ ਤੋਂ ਲੈ ਕੇ ਪੰਜ ਗ੍ਰਾਮ ਤੋਲੇ, ਚਾਰ ਤੋਂ ਪੰਜ ਤੋਲੇ ਸੋਨਾ ਲੈ ਕੇ ਚਲੇ ਗਏ ਨੇ। ਤਿੰਨ ਲੋਕ ਸੀ ਜਿਹੜੇ ਮੇਰੇ ਕੋਲ ਆਏ ਸੀ ਉੱਪਰ। ਹਾਂਜੀ, ਅਤੇ ਤਕਰੀਬਨ ਬਾਈ ਚੌਵੀ ਪੱਚੀ ਸਾਲ ਦੇ ਮੁੰਡੇ ਸੀ, ਸ਼ਰਾਬੀ ਬਹੁਤ ਸੀ।
ਕਿੰਨੇ ਬੰਦੇ ਸੀ ਅੰਦਾਜ਼ੇ?
ਤਿੰਨ ਬੰਦੇ ਆਏ ਸੀ ਮੇਰੇ ਕੋਲ ਉੱਪਰ।
ਕੀ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਇਨਫੋਰਮ ਕੀਤਾ ਸੀ, ਮੇਰੇ ਸਟਾਫ ਨੇ ਕੀਤਾ ਸੀ ਪੁਲਿਸ ਨੂੰ ਇਨਫੋਰਮ, ਹਾਂਜੀ, ਇੱਕ ਸੌ ਬਾਰਾਂ ਨੰਬਰ ਦੇ ਉੱਤੇ, ਅਤੇ ਉਹ ਪੌਣੇ ਤਿੰਨ ਕੁ ਵਜੇ ਤੱਕ ਆ ਗਏ ਸੀ ਪੁਲਿਸ ਵਾਲੇ ਮੇਰੇ ਕੋਲ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹ ਕਹਿੰਦਾ ਵੀ ਜੇ ਬੰਦੇ ਇਹੋ ਜਿਹੇ ਘਟਨਾਵਾਂ ਦੁਬਾਰਾ ਨਾ ਹੋਣ ਵਾਪਰਨ, ਹੈਂ, ਉਸਦੇ ਵਿੱਚ ਇਨਸਿਕਿਉਰਿਟੀ ਜ਼ਿਆਦਾ ਹੋ ਰਹੀ ਹੈ। ਜੇ ਸਾਰੇ ਡਾਕਟਰਾਂ ਨਾਲ ਵੀ ਇਹੋ ਜਿਹਾ ਕੁਛ ਹੋਈ ਜਾਂਦਾ ਤਾਂ ਬਾਕੀ ਸਟਾਫ ਬੰਦਿਆਂ ਨਾਲ ਕੀ ਹੋ ਸਕਦਾ। ਅਤੇ ਡਾਕਟਰ ਅੱਗੇ ਦਿਨ ਰਾਤ ਉੱਠਣਾ ਹੁੰਦਾ ਉਹਨਾਂ ਨੇ, ਹੈਂ, ਵੇਲੇ ਕੁ ਵੇਲੇ ਉਹਨਾਂ ਨੇ ਕੰਮ ਕਰਨੇ ਹੁੰਦੇ ਨੇ, ਐਮਰਜੈਂਸੀ ਕੰਮ ਕਰਨੇ ਹੁੰਦੇ ਨੇ। ਜੇ ਉਹੀ ਸਿਕਿਉਰ ਨਹੀਂ ਹੈਗੇ ਤਾਂ ਕੌਣ ਸਿਕਿਉਰ ਰਹਿ ਸਕਦਾ?
ਮੁੱਖ ਮੰਤਰੀ ਦਾ ਹਲਕਾ ਜੀ ਇਹ, ਫਿਰ ਕੀ ਕਹਿਣਾ?
ਹਾਂਜੀ, ਹਾਂ, ਇਸ ਏਰੀਏ ਦਾ ਤੁਸੀਂ ਦੇਖੋ, ਇੰਨਾ ਬੜਾ ਏਰੀਆ, ਵਧੀਆ ਏਰੀਆ ਹੈਗਾ ਇਹ। ਪਹਿਲਾਂ ਕਦੇ ਚਾਲੀ ਸਾਲ 'ਚ ਕੋਈ ਇਹੋ ਜਿਹਾ ਕੁਛ ਨਹੀਂ ਹੋਇਆ ਮੇਰੇ ਕੋਲ ਨਾਲ, ਪਰ ਇਹ ਇਸ ਟਾਈਮ ਇਹ ਇਨਸਿਕਿਉਰਿਟੀ ਜਿਹੜੀ ਡਿਵੈਲਪ ਹੋ ਰਹੀ ਹੈ, ਇਹ ਗਲਤ ਗੱਲ ਹੈ।
ਮੈਂ ਜੀ ਇਹ ਪੱਚੀ ਤਰੀਕ ਦੀ ਰਾਤ ਨੂੰ ਇਹ ਵਾਕਿਆ ਹੋਇਆ ਹੈ ਤੇ ਉੱਤੋਂ ਬਿਲਡਿੰਗ ਤੋੜ ਕੇ ਥੱਲੇ ਆਏ ਆ ਤੇ ਥੱਲੋਂ ਕੈਸ਼ ਤੇ ਮੇਰਾ ਡੇਢ ਲੱਖ ਰੁਪਏ ਦਾ ਗਾਇਬ ਹੋ ਚੁੱਕਿਆ ਇੱਥੋਂ, ਤੇ ਬਾਹਰ ਤੋਂ ਗੇਟ ਤੋਂ ਤੋੜ ਕੇ ਨਿਕਲ ਗਏ ਬਾਹਰ ਚ ਇੱਦਾਂ।
ਕੀ ਮੰਗ ਕਰਦੇ ਤੁਸੀਂ?
ਕਾਰਵਾਈ ਹੋਣੀ ਚਾਹੀਦੀ ਹੈ, ਸ਼ਹਿਰ 'ਚ ਮਾੜਾ ਕੰਮ ਹੈ ਇਹ।
ਆਪਣੇ ਘਰ ਦਾ ਕਿਹੜੇ ਦਿਨ ਦੀ ਹੈ ਸਰ ਇਹ?
ਹੈਂ? ਇਹ ਇਹ ਪੱਚੀ ਤਰੀਕ ਰਾਤ ਦੀ।
ਵੀ ਜੀ, ਤੁਸੀਂ ਕੀ ਕਹੋਗੇ? ਤੁਸੀਂ ਸ਼ਹਿਰ ਦੇ ਵਿੱਚੋਂ ਵਿੱਚ ਬੈਠੇ ਹੋ, ਕੀ ਕਹਿਣਾ ਹੈ?
ਸਰ, ਹੈਰਾਨੀ ਵਾਲੀ ਗੱਲ ਤਾਂ ਇਹ ਸ਼ਹਿਰ ਵਿੱਚ ਬੈਠੇ ਹੋਣ ਦੇ ਬਾਵਜੂਦ ਵੀ ਚੋਰੀਆਂ ਦਿਨ ਪਰ ਦਿਨ ਵੱਧਦੀਆਂ ਨੇ ਔਰ ਆਮ ਬੰਦਾ ਹੁਣ ਸੇਫ ਨਹੀਂ ਹੈ ਬਿਲਕੁਲ ਵੀ। ਅਸੀਂ ਸਵੇਰੇ ਜੋ ਆ ਕੇ ਅਠਾਈ ਤਰੀਕ ਨੂੰ ਅ, ਰਾਤ ਨੂੰ ਚੋਰੀ ਹੋਈ ਹੈ, ਉਨੱਤੀ ਨੂੰ ਆ ਕੇ ਸਵੇਰੇ ਦੇਖਿਆ ਤਾਂ ਸਾਰਾ ਲੋਕਰ ਲੂਕਰ ਟੁੱਟਿਆ ਹੋਇਆ ਸੀਗਾ। ਵੀਹ ਕੁ ਹਜ਼ਾਰ ਕੈਸ਼ ਸੀਗਾ ਸਾਡਾ, ਇੱਕ ਡੀ ਐਸ ਐਲ ਕੈਮਰਾ ਸੀਗਾ, ਇੱਕ ਵਾਈਫ ਦੇ ਗੋਲਡ ਦੇ ਟੋਪਸ ਵਗੈਰਾ ਸੀਗੇ, ਉਹ ਸਭ ਚੋਰੀ ਹੋ ਚੁੱਕਿਆ ਸੀਗਾ। ਆਏ ਉੱਪਰ ਦੀ ਨੇ ਗਏ ਤੇ ਜਾਂਦੇ ਵੀ ਪੌੜੀਆਂ ਦੇ ਰਸਤੇ ਗਏ ਨੇ ਸਾਰੇ ਤੋੜ ਕੇ ਬਸ ਜੀ, ਮੇਨ ਤਾਂ ਇਹੀ ਹੈ ਕਿ ਅ, ਸ਼ਹਿਰ 'ਚ ਬੈਠੇ ਹਾਂ ਤਾਂ ਹਰ ਇੱਕ ਬੰਦਾ ਸੇਫ ਹੋਵੇ ਤੇ ਇਹ ਘਟਨਾ ਨੂੰ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਵੇ ਇਹਨਾਂ 'ਤੇ।
ਕੀ ਮੰਗ ਕਰਦੇ ਸੀ? ਕੀ ਕਹਿਣਾ ਤੁਸੀਂ?
ਕਦੋਂ ਦੀ ਗੱਲ ਆ ਬਈ?
ਕਦੋਂ ਦੀ ਗੱਲ?
ਜੀ, ਹੁਣ ਮੌਜੂਦਾ ਚੋਰੀ ਹੋਈ ਹੈ ਜੀ, ਇਹ ਪੀਰਖਾਨੇ ਹੋਈ ਹੈ। ਇਹ ਨਾ ਜੀ ਸਤਾਈ ਤਰੀਕ ਦੁਪਹਿਰੇ ਇੱਕ ਵਜੇ ਇੱਕ ਬੰਦਾ ਆਇਆ ਜੀ, ਪੀਰਖਾਨਾ ਖੁੱਲ੍ਹਾ ਸੀ ਬਾਬਾ ਜੀ ਦਾ, ਉਹਨੇ ਤਿੰਨ ਮਿੰਟ ਦੇ ਵਿੱਚ ਗੱਲਾ ਕੱਢ ਕੇ ਜੋ ਫਰਾਰ ਹੋ ਗਿਆ।
ਕੀ ਮੰਗ ਕਰਦੇ ਸੀ?
ਅਸੀਂ ਮੰਗ ਕਰੂੰਗਾ ਵੀ ਇਹੋ ਜਿਹੀਆਂ ਘਟਨਾਵਾਂ ਮੰਦਭਾਗੀਆਂ ਘਟਨਾਵਾਂ ਨਹੀਂ ਹੋਣੀਆਂ ਨਹੀਂ ਚਾਹੀਦੀਆਂ ਜੀ, ਬਹੁਤ ਮਾੜੀ ਗੱਲ ਹੈ।
ਇਸ ਬਾਰੇ ਪੁਲਿਸ ਨੂੰ ਇਤਲਾਹ ਕੀਤਾ ਤੁਸੀਂ?
ਹਾਂਜੀ, ਅਸੀਂ ਨੂੰ ਵੀਡੀਓ ਬਣਾ ਕੇ ਜੀ ਸਿਟੀ ਥਾਣੇ ਦੇ ਵਿੱਚ ਭੇਜ ਦਿੱਤੇ ਜੀ। ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਦੇ ਹਾਂ ਉਹਦੇ ਵੱਲੋਂ ਇਹ ਬੰਦਾ ਟ੍ਰੇਸ ਹੋ।
ਤੁਹਾਡੇ ਕੋਲ ਸੀਸੀ